ਲਓ ਜੀ, ਹੋ ਗਈ ਸਵੇਰ ਤੇ ਇੱਧਰ ਉਬਾਲੇ ਤੇ ਉਬਾਲਾ। ਬਹੁਤ ਹੈ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਚਿਤੌੜਗੜ੍ਹ ਤੋਂ ਆਪਾਂ ਇਸ ਟਾਈਮ ਪਿੱਛੇ ਰੁਕੇ ਸੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ। ਰਾਤ ਹੋਟਲ ਹਾਟਲ ਵੀ ਪੁੱਛੇ, ਪਰ ਜ਼ਿਆਦਾਤਰ ਇੱਥੇ ਭੀੜ ਭੜੱਕਾ ਜਿਹਾ ਜ਼ਿਆਦਾ ਹੀ ਸੀਗਾ। ਫਿਰ ਆਪਾਂ ਗੁਰਦੁਆਰਾ ਸਾਹਿਬ ਆਏ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵਧੀਆ ਫਿਰ ਕਮਰਾ ਕੁਮਰਾ ਲੈ ਕੇ ਤੇ ਹੁਣ ਤਿਆਰ ਬਰ ਤਿਆਰ ਹੋ ਕੇ ਚਿਤੌੜਗੜ੍ਹ ਦੇ ਕਿਲ੍ਹੇ ਵਿੱਚ ਜਾਣ ਦੀ ਤਿਆਰੀ ਹੈ। ਚਿਤੌੜਗੜ੍ਹ ਉਹ ਸ਼ਹਿਰ ਹੈ ਜਿਹਨੂੰ ਬਹਾਦਰੀ ਤੇ ਸੂਰਬੀਰਤਾ ਲਈ ਪਹਿਚਾਣਿਆ ਜਾਂਦਾ। ਤੇ ਮੇਵਾਤ ਦਾ ਏਰੀਆ ਇਹ, ਮੇਵਾਤ ਦਾ, ਮੇਵਾਤੀ ਰਾਜਿਆਂ ਦਾ ਰਾਜ ਰਿਹਾ, ਉਹਨਾਂ ਤੇ ਹਮਲੇ ਹੁਮਲੇ ਹੁੰਦੇ ਰਹੇ ਤੇ ਕਿਲ੍ਹਾ ਇੱਥੇ ਮੁੱਖ ਜਿਹੜਾ ਆਕਰਸ਼ਕ ਹੈ ਤੇ ਬਹੁਤ ਵੱਡਾ 700 ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਤੇ ਆਪਾਂ ਹੁਣ ਇੱਕ ਵਾਰੀ ਜਾਵਾਂਗੇ ਕਿਲ੍ਹੇ ਦੇ ਵਿੱਚ, ਕਿਲ੍ਹੇ ਚੋਂ ਫਿਰ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ ਉਦੇਪੁਰ ਵੱਲ ਨੂੰ। ਉਦੇਪੁਰ ਲਗਭਗ 113 ਕਿਲੋਮੀਟਰ ਪਊਗਾ। ਤੇ ਹੁਣ ਆਪਾਂ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਦਰਬਾਰ ਸਾਹਿਬ ਦੇ ਤੇ ਅੰਦਰ ਜਾ ਆਈਏ, ਉਸ ਤੋਂ ਬਾਅਦ ਫਿਰ ਕਰਾਂਗੇ ਅਗਲਾ ਸਫ਼ਰ ਸ਼ੁਰੂ। ਸਮਾਨ ਸਮੂਨ ਹੋ ਗਿਆ ਲੋਡ। ਇਹ ਖੜਾ ਹੈ ਘੋੜਾ। ਗੁਰਦੁਆਰਾ ਸਾਹਿਬ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਹੈ। ਸ਼ਹੀਦੀ ਦਿਵਸ ਅੱਜ 25/11 ਦਾ, ਅੱਜ ਡੇਟ 25/11।
ਸੋ ਵਜਗ ਨਾਨਕਾ ਸੱਚਾ ਵੇਖੇ ਸੋਏ, ਸਭਨੀ ਛਾਲਾਂ ਵਾਰੀਆਂ ਕਰਤਾ ਕਰੇ ਸੋ ਹੋਏ।
ਅੱਗੇ ਜਾਤ ਨਾ ਜੋਰ ਹੈ, ਅੱਗੇ ਜਿਉ ਨ ਵੈ, ਜਿਨ ਕੀ ਲੇਖੈ ਪਤ ਪਵੈ, ਚੰਗੇ ਸੇ।
ਸਫ਼ਰ ਆਪਾਂ ਸ਼ੁਰੂ ਕਰਤਾ ਚਿਤੋੜਗੜ੍ਹ ਗੁਰਦੁਆਰਾ ਸਾਹਿਬ ਤੋਂ ਤੇ ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਚੌਂਕ ਆ ਗਿਆ। ਖੰਡਾ ਸਾਹਿਬ ਸੁਸ਼ੋਭਿਤ ਨੇ ਪੂਰੇ। ਤੇ ਆਪਾਂ ਇੱਥੋਂ ਜਾਵਾਂਗੇ ਹੁਣ ਕਿਲੇ ਨੂੰ। ਰਸਤਾ ਦੇਖਣਾ ਪਊਗਾ GPS Google ਤੇ। ਠੀਕ ਹੈ, ਇੱਧਰ ਲੈਫਟ ਜਾਵਾਂਗੇ ਆਪਾਂ। ਲੈਫਟ ਵੇਖ ਲਿਆ ਆਪਾਂ, ਲੈਫਟ ਨੂੰ ਆਪਾਂ ਚੱਲਾਂਗੇ। ਆਪਾਂ ਖੜੇ ਆ ਇੱਥੇ ਤੇ ਜਾਣਾ ਆਪਾਂ ਇੱਥੇ ਹੈ। ਠੀਕ ਹੈ, ਦੋ ਰਸਤੇ ਦਿਖਾਉਂਦਾ। ਇੱਥੋਂ ਆਪਾਂ ਕੇਰਾਂ ਹੁਣ ਲੈਫਟ ਹੀ ਲਵਾਂਗੇ ਫਿਰ। ਠੀਕ ਹੈ ਜੀ, ਓਕੇ ਜੀ, thanks Google ਜੀ। ਤੇ ਚਲਿਏ ਫਿਰ ਆਪਾਂ ਇਧਰਲੇ ਰਸਤੇ ਨੂੰ।
ਹੁਣ ਲਓ ਜੀ, ਸਭ ਦਾ ਸਿੱਧਾ ਜਿਹਾ ਸੌਦਾ, ਜਿੰਨਾ ਮਰਜ਼ੀ ਖਾਓ।
ਹੂੰ ਚਲੋ ਜੀ, ਚੱਕ ਬ੍ਰੇਕਫਾਸਟ ਹੋ ਗਿਆ ਚਿਤੌੜਗੜ੍ਹ ਦਾ।
ਮਾੜੀ ਜਿਹੀ ਕੜੀ ਟੇਸਟ ਕਰਕੇ ਦੇਖੀ, ਖੱਟੀ ਤਾਂ ਨਹੀਂ।
ਕੜੀ ਲਿਆਓ ਜੀ,
ਮੀਡੀਅਮ ਮੀਡੀਅਮ।
ये क्या है?
ਚਾਹ ਚਾਹ।
हल्दी का मसाला है।
ਉਹ ਲੈ ਲਾ। ਆਪਾਂ ਖਾਧਾ ਸੀ ਦਾਲ ਬਾਟੀ, ਬਾਟੀ ਚੂਰਮਾ ਐ ਬਣਾਉਂਦੇ ਉਹਨੂੰ। ਤੇ ਇਹ ਥੱਲੇ ਜਿਹੜੀ ਅੱਗ ਹੈ, ਸਵਾਹ ਹੈ ਗਰਮ, ਇਹਦਾ ਮਟੀਰੀਅਲ ਐ ਤਿਆਰ ਕਰਦੇ ਆ। ਇਹ ਪਹਿਲਾਂ ਪਾਥੀਆਂ ਧਰ ਕੇ ਇਹਨੂੰ ਅੱਗ ਲਾ ਲੈਂਦੇ ਆ ਤੇ ਫਿਰ ਇਹਦੇ ਵਿੱਚ ਇਹਦੇ ਉੱਤੇ ਉਹ ਆਟੇ ਦੇ ਬਣਾਏ ਵੇ ਪੇੜੇ ਜੇ ਉਹ ਰੱਖ ਦਿੰਦੇ ਆ।
सादी बाटी, पराठे, रोटी, आलू पराठा, सादा पराठा, जवार की रोटी, मक्के की रोटी।
ਸਭ ਕੁਛ ਹੈ। ਠੀਕ ਹੈ, ਫਿਰ ਇਹ ਤੇ ਪੱਕਦੇ ਆ ਉਹ। ਪਹਿਲਾਂ ਕੱਚੇ ਬਣਾਉਂਦੇ ਆ, ਉਹਨਾਂ ਨੂੰ ਐਂ ਬਣਾਉਂਦੇ ਆ। ਦੇਖੋ, ਫਿਰ ਇਹਨਾਂ ਨੂੰ ਹੁਣ ਸਵਾਹ ਜਿਹੀ 'ਚ ਰੱਖਣਗੇ। ਤੇ ਆਹ ਚੂਰਮੇ ਦੇ ਲੱਡੂ ਹੈ, ਇਹ ਬਹੁਤ ਟੇਸਟੀ ਹੈ। ਤੇ ਆਪਾਂ ਵੱਧਦੇ ਹਾਂ ਕਿਲੇ ਵੱਲ ਅਗਲੇ ਸਫ਼ਰ ਤੇ। ਕਿਲੇ ਦੀ ਜਿਹੜੀ ਚੜ੍ਹਾਈ ਹੈ ਬਹੁਤ ਜ਼ਿਆਦਾ ਸੀ, ਫਿਰ ਆਪਾਂ ਫੈਸਲਾ ਲਿਆ ਵੀ ਕਿਉਂ ਨਾ ਇੱਥੋਂ ਕੋਈ ਵਹੀਕਲ ਕਰਾ ਕੇ ਜਾਇਆ ਜਾਵੇ। ਤੇ ਹੇਠਾਂ ਅਸੀਂ ਗੱਲ ਕਰਕੇ ਕਿਸੇ ਬੰਦੇ ਨਾਲ ਸਾਈਕਲ ਰੋਕਤੇ। ਆਹ ਚਿਤੌੜਗੜ੍ਹ ਦਾ ਨਕਸ਼ਾ ਹੈ। ਤੇ ਆਪਾਂ ਇਹਦੇ 'ਚ ਫੋਰਟ ਤੇ ਆ ਗਏ, ਚਿਤੌੜਗੜ੍ਹ ਕਿਲੇ 'ਚ ਇੱਥੇ ਖੜੇ ਆ ਆਪਾਂ। ਤੇ ਇੱਧਰ ਟਿਕਟ ਘਰ ਹੈ। ਕਿਲਾ ਬਹੁਤ ਵੱਡਾ ਹੈ, 6-7 ਗੇਟ ਤਾਂ ਇਹ ਤੋਂ ਪਹਿਲਾਂ ਅਸੀਂ ਆਟੋ ਤੇ ਕ੍ਰਾਸ ਕਰਿਆ ਏ। ਭਾਰਤ ਦਾ ਕਹਿੰਦੇ ਸਭ ਤੋਂ ਵੱਡਾ ਕਿਲਿਆਂ 'ਚ ਇਹੀ ਕਿਲਾ ਗਿਣਿਆ ਜਾਂਦਾ, ਸਭ ਤੋਂ ਵੱਡਾ ਕਿਲਾ ਹੀ ਹੈ, 700 ਕਿੱਲੇ 'ਚ ਫੈਲਿਆ ਹੋਇਆ। ਅੰਦਰ ਵੀ ਵਹੀਕਲ ਤੇ ਘੁੰਮਣਾ ਪੈਂਦਾ। ਇਹ ਹੈ ਚਿਤੌੜਗੜ੍ਹ ਸ਼ਹਿਰ ਤੇ ਇੱਥੇ ਉਹਦਾ ਕਿਲਾ। ਚਿਤੌੜਗੜ੍ਹ ਸ਼ਹਿਰ ਵੀ ਸੂਰਵੀਰਾਂ ਦਾ, ਰਾਜਪੂਤਾਂ ਦਾ, ਮੇਵਾੜ ਦੇ ਰਾਜਿਆਂ ਵੱਲੋਂ ਵਸਾਇਆ ਗਿਆ ਸ਼ਹਿਰ ਹੈ। ਮੇਵਾੜ ਦੀ ਰਾਜਧਾਨੀ ਰਿਹਾ ਚਿਤੌੜਗੜ੍ਹ ਬਹੁਤ ਟਾਈਮ, ਤੇ ਮਹਾਰਾਣਾ ਪ੍ਰਤਾਪ ਤੋਂ ਬਾਅਦ ਫਿਰ ਉਦੇਪੁਰ ਨੂੰ ਮੇਵਾੜ ਦੀ ਰਾਜਧਾਨੀ ਬਣਾਇਆ ਗਿਆ ਸੀ। ਸੱਜਣੋ, ਕਿਲੇ ਦੇ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਮੀਰਾਬਾਈ ਦਾ ਮੰਦਿਰ ਆਉਂਦਾ ਹੈ। ਮੀਰਾਬਾਈ ਦੀ ਭਗਤੀ ਤੇ ਕ੍ਰਿਸ਼ਨ ਪ੍ਰੇਮ ਨੂੰ ਸਮਰਪਿਤ ਹੈ ਇਹ। ਮਹਾਰਾਣਾ ਕੁੰਭਾ ਨੇ ਬਣਵਾਇਆ ਸੀ ਇਹ ਮੀਰਾਬਾਈ ਦਾ ਮੰਦਿਰ। ਬਣਿਆ ਬਹੁਤ ਸੋਹਣਾ, ਸ਼ਾਨਦਾਰ ਹੀ ਹੈ ਕੰਮ। ਅੰਦਰਲਾ ਦ੍ਰਿਸ਼।
ਫੋਟੋਗ੍ਰਾਫੀ ਮਨਾ ਹੈ ਇੱਥੇ।
ਬਾਹਰ ਮੰਦਰ ਦਾ ਫਰੰਟ ਸੋਮਨਾਥ ਦਾ ਤੇ ਬੈਕ ਤੋਂ ਡਿਜ਼ਾਈਨ ਹੈ ਜਿਹੜਾ ਉਹ ਉੜੀਸਾ ਦੇ ਮੰਦਰਾਂ ਨਾਲ ਤੋਂ ਲਿਆ ਗਿਆ ਹੈ। ਤੇ ਚਿਤੋੜਗੜ ਕਿਲ੍ਹੇ ਦੇ ਵਿੱਚ ਇਹ ਹੈ ਵਿਜੇ ਸਤੰਭ, ਵਿਕਟਰੀ ਟਾਵਰ। ਮਹਾਰਾਣਾ ਕੁੰਭਾ ਨੇ 1437 ਵਿੱਚ ਬਣਾਉਣਾ ਸ਼ੁਰੂ ਕੀਤਾ ਸੀ ਇਹਨਾਂ ਨੂੰ, ਜਦੋਂ ਗੁਜਰਾਤ ਦੇ ਸ਼ਾਸਕ ਮਹਿਮੂਦ ਖਿਲਜੀ ਤੇ ਜਿੱਤ ਪ੍ਰਾਪਤ ਕੀਤੀ ਸੀ। ਉਸ ਜਿੱਤ ਨੂੰ ਜਸ਼ਨ 'ਚ ਤੇ ਸੂਰਬੀਰਤਾ ਨੂੰ ਪ੍ਰਤੀਕ ਇਹ ਸਤੰਭ ਮਹਾਰਾਣਾ ਕੁੰਭਾ ਨੇ ਫਿਰ ਬਣਵਾਇਆ ਸੀ। ਉੱਚਾ ਵੀ ਬਹੁਤ ਹੈ, ਲਗਭਗ 37-38 ਮੀਟਰ ਉੱਚਾ ਹੈ ਤੇ ਕਹਿੰਦੇ ਵੀ 160-70 ਪੌੜੀਆਂ ਇਹਦੀਆਂ। ਉੱਪਰ ਜਾਣਾ ਤਾਂ ਮਨਾਹੀ ਹੈ, ਪਰ ਉਹ ਸ਼ਾਨਦਾਰ ਹੈ। ਚਿਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ ਇਸ ਟਾਈਮ ਇਹ ਸਾਹਮਣੇ ਹੈਗਾ ਗੌਮੁਖ ਕੁੰਡ, ਗੌਮੁਖ ਕੁੰਡ ਹੈ। ਇਹ ਅਸਲ ਦੇ ਵਿੱਚ ਬਾਰਿਸ਼ਾਂ ਦੇ ਪਾਣੀ ਸੀ ਜਿਹੜੇ ਕਿਲ੍ਹੇ ਦੇ ਉੱਪਰਲੀਆਂ ਉੱਚੀਆਂ ਥਾਵਾਂ ਤੇ, ਉੱਥੋਂ ਫਿਰ ਹੇਠਾਂ ਨੂੰ ਵਹਿੰਦੇ ਵਹਿੰਦੇ ਇੱਥੇ ਆ ਕੇ ਪਾਣੀ ਇਕੱਠਾ ਹੁੰਦਾ ਸੀ ਤੇ ਇਹ ਕਿਲ੍ਹੇ ਦਾ ਮੁੱਖ ਸਰੋਤ ਪਾਣੀ ਦਾ ਰੱਖਿਆ ਗਿਆ ਸੀ। ਕਹਿੰਦੇ ਵੀ ਜਿੱਥੋਂ ਇਹ ਪਾਣੀ ਉੱਪਰੋਂ ਚੱਲਦਾ, ਜਿਹੜੀਆਂ ਜਮਾਂ ਉੱਪਰਲੀਆਂ ਚੋਟੀਆਂ ਸੀ, ਚਟਾਨਾਂ ਸੀ, ਤੇ ਉੱਥੋਂ ਗਊ ਦੇ ਮੂੰਹ ਵਰਗਾ ਮੁੱਖ ਉਹਦਾ ਹੋਣ ਕਰਕੇ ਇਹਦਾ ਨਾਂ ਗਊਮੁਖ ਪਿਆ। ਤੇ ਤਿੰਨੇ ਵੱਡੇ ਮਹਾਯੁੱਧ ਜਿਹੜੇ ਇਸ ਕਿਲ੍ਹੇ 'ਚ ਹੋਏ ਆ, ਉਹਨਾਂ ਦੇ ਵਿੱਚ ਮੇਨ ਪਾਣੀ ਦਾ ਸਰੋਤ ਇਹੀ ਸੀ ਤੇ ਵੈਸੇ ਵੀ ਕਿਲ੍ਹੇ ਦੇ ਵਿੱਚ ਰਹਿਣ ਸਹਿਣ ਲਈ ਮੁੱਖ ਪਾਣੀ ਦਾ ਸਰੋਤ ਮੰਨਿਆ ਜਾਂਦਾ ਸੀ ਇਹ ਕੁੰਡ। ਤੇ ਜਿਹੜਾ ਓਵਰਫਲੋ ਹੋ ਜਾਂਦਾ ਪਾਣੀ, ਉਹ ਨੀਚੇ ਨਿਕਲੀ ਜਾਂਦਾ। ਤੇ ਇਸ ਤਰ੍ਹਾਂ ਇਹ ਬਿਲਕੁਲ ਕਿਲ੍ਹੇ ਦੀ ਇੱਕ ਬਾਹਰਲੀ ਕੰਧ ਦੇ ਨਾਲ ਆ, ਸਾਈਡ ਤੇ ਹੈ ਤੇ ਸਾਹਮਣੇ ਇਧਰ ਚਿਤੌੜਗੜ੍ਹ ਸ਼ਹਿਰ। ਸੱਜਣੋ, ਇਹ ਹੈ ਚਿਤੌੜਗੜ੍ਹ ਦਾ ਕਿਲ੍ਹਾ, ਬਹੁਤ ਵੱਡਾ ਇਹ, ਪੂਰਾ 700 ਕਿੱਲੇ ਦੇ ਵਿੱਚ। ਮਹਾਰਾਣਾ ਮੇਵਾੜ ਦੇ ਰਾਜਿਆਂ ਦੀ ਧਰਤੀ ਹੈ ਇਹ ਤੇ ਮਹਾਰਾਣਾ ਰਤਨ, ਮਹਾਰਾਣਾ ਕੁੰਭਾ ਤੇ ਉਸ ਤੋਂ ਬਾਅਦ ਫਿਰ ਮਹਾਰਾਣਾ ਪ੍ਰਤਾਪ, ਉਹਨਾਂ ਦਾ ਰਾਜ ਸੀ ਇੱਥੇ। ਤੇ ਇੱਥੇ ਹਮਲੇ ਬਹੁਤ ਹੋਏ ਆ। ਮਹਾਰਾਣੀ ਪਦਮਨੀ ਬਹੁਤ ਸੁੰਦਰ ਸੀ ਕਹਿੰਦੇ। ਉਹਦੀ ਸੁੰਦਰਤਾ ਨੂੰ ਦੇਖ ਕੇ ਸਭ ਤੋਂ ਪਹਿਲਾਂ ਤਾਂ ਅਲਾਉਦੀਨ ਖਿਲਜੀ ਨੇ ਇਹਦੇ ਤੇ ਹਮਲਾ ਕੀਤਾ ਤੇ ਫਿਰ ਜਦੋਂ ਉਹਨੇ ਚੰਗੀ ਤਰ੍ਹਾਂ ਘੇਰਾ ਘੂਰਾ ਪਾ ਲਿਆ ਤੇ ਮਹਾਰਾਜਾ ਰਤਨ ਸਿੰਘ ਦੀ ਮੌਤ ਹੋ ਗਈ, ਲੜਾਈ ਦੌਰਾਨ ਮਾਰਿਆ ਗਿਆ। ਫਿਰ ਜੌਹਰ ਹੋਇਆ ਇੱਥੇ, ਮਹਾਰਾਣੀ ਪਦਮਣੀ ਨੇ ਆਪਦੇ ਆਪ ਨੂੰ ਅਗਨੀ ਭੇਂਟ ਕਰਤਾ ਸੀ। ਇਹੀ ਉਹਨਾਂ ਦੀ ਵੀਰਤਾ ਸੀ, ਕਹਿੰਦੇ ਵੀ ਉਹ ਗੁਲਾਮ ਨਹੀਂ ਬਣਦੀਆਂ ਸੀ ਰਾਜਪੂਤਾਂ ਦੀਆਂ ਰਾਣੀਆਂ। ਤੇ ਫਿਰ 1535 ਦੇ ਵਿੱਚ ਫਿਰ ਬਹਾਦਰ ਸ਼ਾਹ ਨੇ ਕੀਤਾ ਹਮਲਾ। ਉਦੋਂ ਮਹਾਰਾਣਾ ਕੁੰਭਾ ਦਾ ਸੀਗਾ ਰਾਜ ਇੱਥੇ। ਫਿਰ ਤੀਜਾ ਹਮਲਾ ਅਕਬਰ ਨੇ ਕੀਤਾ, ਉਹ ਕੀਤਾ ਲਗਭਗ ਬਹਾਦਰ ਸ਼ਾਹ ਨੇ ਹਮਲਾ ਕੀਤਾ ਉਹਨੇ 1535। ਤੇ ਰਾਣੀ ਕਰਨਾਵਤੀ ਨੇ ਜਦੋਂ ਮਹਾਰਾਣਾ ਕੁੰਭਾ ਲੜਾਈ ਦੇ ਦੌਰਾਨ ਮਾਰਿਆ ਗਿਆ ਤੇ ਉਹਨੇ ਆਪਦੇ ਆਪ ਨੂੰ ਫਿਰ ਇੱਥੇ ਅਗਨੀ ਭੇਂਟ ਕਰਕੇ, ਜੌਹਰ ਕਹਿੰਦੇ ਆ ਉਹਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ, ਜੌਹਰ ਕਰ ਲਿਆ ਸੀ ਵੀ ਮੈਂ ਗੁਲਾਮ ਨਹੀਂ ਹੋਣਾ। ਤੇ ਨਾਲ ਉਹਦੇ ਕਹਿੰਦੇ ਵੀ ਹੋਰ ਵੀ ਬਹੁਤ ਦਾਸੀਆਂ ਰਾਣੀਆਂ, ਟੋਟਲ ਗਿਣਤੀ ਜਿਹੜਾ ਦੂਜਾ ਜੌਹਰ ਸੀ ਉਹਦੇ ਵਿੱਚ ਘੱਟੋ ਘੱਟ 15 ਤੋਂ 16 ਹਜ਼ਾਰ ਦੀ ਸੀ। ਤੇ ਜੌਹਰ ਦਾ ਇਹਨਾਂ ਦਾ ਅਲੱਗ ਤਰੀਕਾ ਹੁੰਦਾ ਸੀ, ਇੱਕ ਅੱਗ ਬਾਲੀ ਜਾਂਦੀ ਸੀ, ਕੁੰਡ ਬਣਾਇਆ ਜਾਂਦਾ ਸੀ ਤੇ ਉਹਦੇ 'ਚ ਫਿਰ ਲਾਈਨ ਵਾਈਜ਼ ਛਾਲਾਂ ਮਾਰ ਮਾਰ ਜਾਂਦੀਆਂ ਸੀ। ਤੀਜਾ ਹਮਲਾ ਫਿਰ ਅਕਬਰ ਨੇ ਕੀਤਾ 1567 ਦੇ ਵਿੱਚ ਤੇ ਉਹ ਫਿਰ ਬਹੁਤ ਲੰਬਾ ਚੱਲਿਆ ਕਿਉਂਕਿ ਰਾਣਾ ਉਦੇ ਸਿੰਘ ਦੂਸਰੇ ਦਾ ਰਾਜ ਸੀ, ਬੜਾ ਬਹਾਦਰ ਸੀ ਉਹ ਵੀ ਬੰਦਾ। ਤੇ ਜੈਮਲ ਸਿੰਘ ਤੇ ਫਤਿਹ ਸਿੰਘ ਮੇਨ ਸੂਰਵੀਰ ਸੀਗੇ ਜਿਹੜੇ ਰਾਖੀ ਕਰਦੇ ਸੀਗੇ ਇਸ ਕਿਲੇ ਦੀ। ਤੇ ਕਈ ਮਹੀਨੇ ਫਿਰ ਇਹ ਇਹਨਾਂ ਦਾ ਕਸ਼ਮਕਸ਼ ਚੱਲੀ ਗਈ, ਲੜਾਈ ਲੜੂਈ ਹੋਈ ਗਈ। ਉਸ ਤੋਂ ਬਾਅਦ ਫਿਰ ਅਕਬਰ ਨੇ ਇੱਥੇ ਜਿੱਤ ਪ੍ਰਾਪਤ ਕਰ ਲਈ। ਤੇ ਉਦੋਂ ਫਿਰ ਤੀਜਾ ਜੌਹਰ ਹੋਇਆ ਸੀ, ਉਦੋਂ ਵੀ ਬਹੁਤ ਰਾਣੀਆਂ ਨਾਲ ਦਾਸੀਆਂ ਤੇ ਹੋਰ ਉਦੋਂ ਵੀ ਤੀਜੇ ਜੌਹਰ ਦੇ ਵਿੱਚ ਉਹਨਾਂ ਨੇ ਆਪਦੇ ਆਪ ਨੂੰ ਖਤਮ ਕਰ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਅਕਬਰ ਨੇ ਹੀ ਮੇਵਾੜ ਦੀ ਜਿਹੜੀ ਰਾਜਧਾਨੀ ਹੈ ਉਹ ਚਿਤੌੜਗੜ੍ਹ ਨੂੰ ਛੱਡ ਕੇ ਉਦੇਪੁਰ ਬਣਾਤੀ ਸੀ। ਤੇ ਇਸ ਕਰਕੇ ਇਹ ਕਿਲੇ ਦੀ ਜਿਹੜੀ ਮਹਾਨਤਾ, ਜਿਹੜੀ ਸੂਰਵੀਰਤਾ ਨਾਲ ਗਿਣੀ ਜਾਂਦੀ ਹੈ, ਮਹਾਰਾਣਾ ਪ੍ਰਤਾਪ ਵਰਗੇ ਤੇ ਉਦੇ ਸਿੰਘ ਪਹਿਲਾ, ਦੂਸਰਾ, ਮਹਾਰਾਜਾ ਰਤਨ ਸਿੰਘ ਜਿਹਨੇ ਇਹ ਬਣਵਾਇਆ ਸੀ। ਤੇ ਬੜੀ ਉਹਨਾਂ ਦੇ ਇੱਥੇ ਕਿੱਸੇ ਹੈਗੇ ਉਹਨਾਂ ਦੀਆਂ ਲੜਾਈਆਂ ਦੇ, ਉਹਨਾਂ ਦੀ ਸੂਰਵੀਰਤਾ ਦੇ, ਉਹਨਾਂ ਦੀ ਬਹਾਦਰੀ ਦੇ। ਤੇ ਹੁਣ ਆਪਾਂ ਆਏ ਆ ਰਾਣੀ ਪਦਮਣੀ ਮਹਿਲ।
ਜਿਹਦੇ ਵਿੱਚ ਸਭ ਤੋਂ ਪਹਿਲਾਂ ਰਾਣੀ ਅਲਾਉਦੀਨ ਖਿਲਜੀ ਨੇ ਹਮਲਾ ਕੀਤਾ ਸੀ। ਰਾਣੀ ਪਦਮਾਵਤੀ ਦੀ ਸੁੰਦਰਤਾ ਬਾਰੇ ਸੁਣ ਕੇ ਹੀ ਕੀਤਾ ਸੀ ਉਹਨੇ ਵੀ ਇਹ ਕਿਲ੍ਹੇ ਨੂੰ ਮੈਂ ਜਿੱਤਣਾ ਤੇ ਰਾਣੀ ਨੂੰ ਕੈਦ ਕਰਨਾ। ਬਹੁਤ ਵੱਡਾ ਹੈ, ਬਿਲਕੁਲ ਇੱਕ ਤਲਾਅ ਦੇ ਕੰਢੇ ਤੇ ਬਣਾਇਆ ਗਿਆ ਸੀ ਇਹ। ਤੇ ਅਲੱਗ-ਅਲੱਗ ਇਹਦੇ ਵਿੱਚ ਸਾਰੇ ਪੋਰਸ਼ਨ ਬਣਾਏ ਹੋਏ ਆ, ਜਿਵੇਂ ਇੱਕ ਜਿਹੜਾ ਸਾਈਡ ਤੇ ਇਹਦੇ ਤਲਾਅ ਸੀਗਾ, ਉਹਦੇ ਵਿੱਚ ਮਹਾਰਾਣੀ ਦੇ ਨਹਾਉਣ ਵਗੈਰਾ ਲਈ ਵਿਵਸਥਾ ਸੀਗੀ ਤੇ ਉੱਥੋਂ ਉਹ ਅੱਗੇ ਆਪਦੇ ਮਹਿਲ 'ਚ ਐਂਟਰ ਕਰਦੀ ਸੀ। ਤੇ ਬਹੁਤ ਵੱਡਾ ਹੈ। ਦਾਸੀਆਂ ਦੇ ਹੋਰ ਕਮਰੇ ਕੁਮਰੇ ਜਿਹੜੇ ਉਹ ਅਲੱਗ ਤੌਰ ਤੇ ਬਣੇ ਹੋਏ ਆ। ਅੱਗੇ ਫਿਰ ਸੈਨਾਪਤੀਆਂ ਦੇ ਸੀ, ਅੱਗੇ ਫਿਰ ਸਿਪਾਹੀਆਂ ਦੇ ਸੀ। ਆ ਜਿਵੇਂ ਆ ਸਾਰੇ ਸਿਪਾਹੀਆਂ ਲਈ ਆ ਗਏ ਸੀਗੇ ਵੀ ਜਿਹੜੇ ਇਸ ਤੋਂ ਸ਼ੁਰੂ ਹੋ ਜਾਂਦਾ ਸੀ। ਇਹ ਗੇਟ ਆਊਟਰ ਗੇਟ ਸੀ, ਇੱਧਰਲਾ ਗੇਟ ਹੈ ਜਾਣ ਲਈ ਸੀ। ਆਪਾਂ ਇਸ ਟਾਈਮ ਖੜੇ ਆ ਚਿਤੌੜਗੜ੍ਹ ਕਿਲ੍ਹੇ ਦੇ ਸੂਰਜ ਦਰਵਾਜ਼ੇ ਤੇ, ਸੂਰਜ ਪੋਲ ਤੇ। ਇਧਰੋਂ ਸੂਰਜ ਚੜ੍ਹਦਾ ਸੀ ਤੇ ਇਹ ਦਰਵਾਜ਼ਾ ਜਿਹੜਾ ਇਹਦਾ ਨਾਂ ਸੂਰਜ ਪੋਲ ਹੈ। 7 ਦਰਵਾਜ਼ੇ ਸੀ ਇਹਦੇ ਮੇਨ, ਪਦਮ ਪੋਲ, ਸੂਰਜ ਪੋਲ, ਭੈਰੋਂ ਪੋਲ, ਬਾਕੀ ਹਜੇ ਆਪਾਂ ਨੂੰ ਨਾਂ ਨੂੰ ਇਹਦੇ ਯਾਦ ਨਹੀਂ। ਤੇ ਇਧਰੋਂ ਸੂਰਜ ਚੜ੍ਹਦਾ ਕਰਕੇ ਇਹਦਾ ਨਾਂ ਸੂਰਜ ਪੋਲ ਪਿਆ ਸੀ। ਤੇ ਆਮ ਤੌਰ ਤੇ ਪਿੰਡ ਦੇ ਵਿੱਚੋਂ ਜਿਹੜੀ ਮੇਨ ਲੋਕਾਂ ਦੀ ਆਵਾਜਾਈ ਸੀ ਉਹ ਇਸ ਦੁਆਰ ਰਾਹੀਂ ਐਂਟਰ ਹੁੰਦੇ ਸੀਗੇ। ਸਾਹਮਣੇ ਸੂਰਜ ਪੋਲ, ਇਹ ਕਿਲ੍ਹੇ ਵਾਲੇ ਪਾਸਿਓਂ ਉਹਦਾ ਸੂਰਜ ਪੋਲ। ਉਹ ਸਾਹਮਣੇ ਹੈ ਚਿਤੌੜਗੜ੍ਹ ਦਾ ਕਿਲ੍ਹਾ, ਜਿਹੜਾ ਆਪਾਂ ਵਿਜ਼ਿਟ ਕਰਕੇ ਆਏ ਆ, ਵੇਖ ਕੇ ਆਏ ਆ। ਤੇ ਇੱਥੇ ਆਪਾਂ ਰੋਕ ਕੇ ਗਏ ਸੀ ਆਪਣੇ ਘੋੜੇ ਰਾਜਸਥਾਨੀ ਰੈਸਟੋਰੈਂਟ ਤੇ, ਸ਼ਾਹੀ ਖਾਣਾ। ਇੱਥੋਂ ਹੁਣ ਆਪਾਂ ਖਾ ਕੇ ਅਗਲੇ ਸਫ਼ਰ ਵੱਲ, ਉਦੇਪੁਰ ਵੱਲ ਵਧਾਂਗੇ। ਚਾਹ ਮੰਗਵਾ ਲਈ ਇੱਕ ਵਾਰੀ ਤਾਂ ਚਾਹ ਦੀ ਇੱਛਾ ਹੈ, ਖਾਣ ਦੀ ਵੈਸੇ ਇੱਛਾ ਹਜੇ ਹੈ ਨਹੀਂ, ਬਾਕੀ ਵੇਖਦੇ ਹਾਂ। ਚਿਤੌੜਗੜ੍ਹ ਦੇ ਕਿਲ੍ਹੇ ਤੋਂ ਚੱਲ ਕੇ ਲਗਭਗ ਨੈਸ਼ਨਲ ਹਾਈਵੇ ਲਿਆ 27 ਨੰਬਰ, ਉਸ ਤੋਂ ਅੱਗੇ ਫਿਰ ਚੱਲ ਕੇ ਆਪਾਂ ਪਹੁੰਚ ਗਏ ਇਸ ਜਗ੍ਹਾ ਤੇ, ਹੋਟਲ ਬਰਾਟ। ਕਾਫੀ ਪਿੱਛੇ ਤੋਂ ਇਹਦੇ ਬੋਰਡ ਪੜ੍ਹੀ ਜਾਂਦੇ ਸੀ, ਸੋਚਿਆ ਵੀ ਇੱਥੇ ਚਾਹ ਪਾਣੀ ਪੀ ਕੇ ਚੱਲਾਂਗੇ। ਹੋਟਲ ਬਰਾੜ ਦੀ ਕਾਫੀ ਐਡ ਹੈ। ਤੇ ਲਗਭਗ 50 ਕਿਲੋਮੀਟਰ ਕਰਕੇ ਰੁਕੇ ਆ। ਤੇ ਹੁਣ ਇੱਥੇ ਲੰਚ, ਲੰਚ ਦੇ ਨਾਲ ਚਾਹ, ਤੇ ਚਾਹ ਤੋਂ ਬਾਅਦ ਫਿਰ ਅਗਲਾ ਸਫ਼ਰ ਫੇਰ ਇੱਕ ਵਾਰੀ ਉਦੇਪੁਰ ਵੱਲ ਨੂੰ।
ਜਲੇਬੀ ਤੇ ਫਾਫੜਾ, ਇਹ ਇਹਨਾਂ ਦੀ ਫੇਮਸ ਡਿਸ਼ ਹੈ ਗੁਜਰਾਤ ਦੀ। ਇਹ ਰਾਜਸਥਾਨੀ ਫੂਡ ਵਾਲੀ ਫਿਰਦੇ ਜ਼ਿਆਦਾਤਰ।
हमारी
ਬਾਈ ਜੀ ਕਾਂਗਰਸ ਪਾਰਟੀ ਦੇ ਸਟੇਟ ਦੇ ਕੋਈ ਨੁਮਾਇੰਦੇ ਆ,
अभी तो गुजरात को जा रहे हैं, शुरू किया चीन के बॉर्डर से।
ਧੱਕੇ ਨਾਲ ਹੀ ਸਾਰੀ ਪੇਮੈਂਟ ਕਰਕੇ ਸਾਡੀ, ਤੇ ਹੋਰ ਵੀ ਸਮਾਨ ਮੰਗਾ ਮੰਗਾ ਕੇ ਦੇ ਰਹੇ ਆ, ਕਹਿੰਦੇ ਖਾਓ ਯਾਰ।
गुजरात जाए, हमने कोटेश्वर जाना है, कोटेश्वर समाप्त करना है।
ਬਸ ਗੱਲਾਂ ਬਾਤਾਂ ਕਰ ਰਿਹਾ ਸਾਡੇ ਨਾਲ, ਚੰਗਾ ਬੰਦਾ, ਤੇ ਚਿਤੌੜਗੜ੍ਹ ਦੇ ਵਿੱਚ ਰਹਿੰਦੇ ਆ।
कोटेश्वर है कच्छ जिले में। हाँ, अभी 7-6 दिन का बाकी है। 2500 किलोमीटर हो गया, 120 से 150 ज़्यादा से ज़्यादा।
ਇੱਕ ਵਾਰੀ ਫੇਰ ਆਪਾਂ ਚਾਹ ਪਾਣੀ ਪੀ ਕੇ, ਜਲੇਬੀ ਫਾਫੜਾ ਖਾ ਕੇ NH 27 ਤੇ ਸਫ਼ਰ ਅੱਗੇ ਨੂੰ ਵਧਾਤਾ। ਸਫ਼ਰ ਆਪਣਾ 50 ਕਿਲੋਮੀਟਰ ਦਾ ਰਹਿ ਗਿਆ, ਉਦੇਪੁਰ ਪਹੁੰਚਣਾ ਅੱਜ ਆਪਾਂ। 12 ਕੁ ਵਜੇ ਤੁਰੇ ਸੀ ਕਿਲ੍ਹਾ ਕੁਲਾ ਵੇਖ ਕੇ, 12:30 ਪਹੁੰਚ ਜਾਂਗੇ 8, 8:30 ਤੱਕ, ਕਿਉਂਕਿ ਕੱਲ੍ਹ ਦਾ ਸਫ਼ਰ ਲੰਬਾ, ਅੱਜ ਪਹੁੰਚਣਾ ਉਦੇਪੁਰ ਜਾਣਾ ਜ਼ਰੂਰੀ ਹੈ। ਤੇ ਕੱਲ੍ਹ ਨੂੰ ਫਿਰ ਆਬੂ ਰੋਡ ਜਾਣਾ, ਆਬੂ ਰੋਡ। ਹਾਂਜੀ ਮਿੱਤਰੋ, ਆਪਾਂ 15-18 ਕਿਲੋਮੀਟਰ ਪਿੱਛੇ ਆ ਉਦੇਪੁਰ ਤੋਂ। ਮਿੱਤਰਾਂ ਦਾ ਦੋਸਤਾਂ ਦਾ ਆ ਗਿਆ ਫੋਨ, ਉਹ ਕਹਿੰਦੇ ਵੀ ਸਾਡੇ ਕੋਲੇ ਅੱਜ ਫੇਰ ਤੁਸੀਂ ਨਾਈਟ ਸਟੇ ਕਰਨੀ ਹੈ ਉਦੇਪੁਰ ਦੇ ਵਿੱਚ, ਆਪਣੇ ਮਿੱਤਰ ਪਿਆਰੇ ਆ, ਉਹ ਕਹਿੰਦੇ ਵੀ ਸਾਡੇ ਕੋਲ ਹੀ ਰਹੋ ਅੱਜ। ਤੇ ਅਸੀਂ ਵੀ ਝੱਟ ਦੇ ਨੇ ਹਾਂ ਕਰਤੀ ਵੀ ਯਾਰ ਮਿੱਤਰ ਪਿਆਰਿਆਂ ਕੋਲੇ ਰਹਿਣ ਦਾ ਸਵਾਦ ਹੀ ਹੋਰ ਹੁੰਦਾ। ਤੇ ਇਸ ਟਾਈਮ ਜਿੱਥੇ ਆਪਾਂ ਖੜੇ ਆ, ਇੱਥੇ ਹੈ ਉਦੇਪੁਰ ਦਾ ਹਵਾਈ ਅੱਡਾ। ਆਹ ਸਾਹਮਣੇ ਐਂਟਰੀ ਤਾਂ ਬੰਦ ਆ ਉੱਧਰ, ਜਿਹੜੀ ਉਹ ਸਾਹਮਣੇ ਲਾਈਟਿੰਗ ਹੈ ਇਹ ਉਦੇਪੁਰ ਦਾ ਹਵਾਈ ਅੱਡਾ ਹੈ। ਤਾਂ ਹੀ ਇੱਥੇ ਇੱਕ ਦੋ ਫਲਾਈਟਾਂ ਹੀ ਆ ਕੇ ਉਤਰੀਆਂ। ਤੇ ਅੰਦਾਜ਼ਾ ਲਾ ਲਿਆ ਸੀਗਾ ਵੀ ਇੰਨੇ ਨੀਵੇਂ ਜਹਾਜ਼ ਉਤਰ ਰਹੇ ਆ ਤਾਂ ਨੇੜੇ ਹੀ ਹੈ ਕਿਤੇ ਹਵਾਈ ਅੱਡਾ। ਨਹੀਂ ਅਹਿਮਦਾਬਾਦ ਤਾਂ ਇੱਥੋਂ ਵੈਸੇ ਹੀ 250 ਕਿਲੋਮੀਟਰ ਹੈ, ਪਰ ਇਹ ਉਦੇਪੁਰ ਦਾ ਹਵਾਈ ਅੱਡਾ ਹੈ। ਤੇ ਆਪਾਂ ਹੁਣ 15 ਕਿਲੋਮੀਟਰ ਦਾ ਸਫ਼ਰ ਰਹਿ ਗਿਆ, ਪਹਿਲਾਂ ਉਹ ਪੂਰਾ ਕਰਦੇ ਹਾਂ। ਤੇ ਮਿੱਤਰ ਪਿਆਰੇ ਘਰੇ ਵੇਟ ਕਰ ਰਹੇ ਆ, ਉਹਨਾਂ ਕੋਲੇ ਪਹੁੰਚ ਕੇ ਫੇਰ ਹੀ ਦਮ ਲੈਣਾ ਹੁਣ।
ਜਿਉਂ ਏਅਰਪੋਰਟ ਦੇ ਏਰੀਏ 'ਚ ਦਾਖਲ ਹੋਏ ਤਾਂ ਬਹੁਤ ਹੀ ਉੱਥੇ ਡਿਵੈਲਪਮੈਂਟ ਹੈ। 5 ਸਟਾਰ ਹੋਟਲ ਤੇ ਹੋਰ। ਪਰ ਇੱਕ ਦੁੱਖ ਹੈ ਵੀ ਹਾਈਵੇ ਤੋਂ ਉਤਰਨ ਲਈ ਕਿਤੇ ਵੀ ਕੋਈ ਜਗ੍ਹਾ ਨਹੀਂ, ਉਹਨਾਂ ਨੇ ਜਮਾ ਜਾਲੀਆਂ ਲਾ ਲਾ ਕੇ ਕਰਤਾ ਬੰਦ। ਤੇ 20 ਤੋਂ 25 ਕਿਲੋਮੀਟਰ ਏਅਰਪੋਰਟ ਦਾ ਏਰੀਆ, ਕਿਤੇ ਵੀ ਹਾਈਵੇ ਤੋਂ ਉਤਰਨ ਲਈ ਜਗ੍ਹਾ ਨਹੀਂ ਮਿਲੀ। ਅੱਗੇ ਆ ਕੇ ਹੁਣ 20 ਕਿਲੋਮੀਟਰ ਟੱਪ ਕੇ ਇੱਥੇ ਆ ਕੇ ਆਹ ਜਗ੍ਹਾ ਮਿਲੀ ਹੈ ਤੇ ਇੱਥੇ ਆ ਚਾਹ ਚੌਂਕ, ਚਾਏ ਚੌਂਕ, ਆਹ ਦੁਕਾਨ ਮਿਲ ਗਈ। ਹੁਣ ਇੱਥੇ ਪੀਂਦੇ ਹਾਂ ਕੌਫੀ। उदयपुर, झीलों की नगरी उदयपुर में आपका हार्दिक स्वागत है। ਲਓ ਜੀ, ਝੀਲਾਂ ਦੇ ਸ਼ਹਿਰ ਉਦੇਪੁਰ Rajasthan ਵਿੱਚ ਪਹੁੰਚ ਗਏ ਹਾਂ ਆਪਾਂ। ਸਭ ਤੋਂ ਪਹਿਲਾਂ ਦਰਸ਼ਨ ਕਰਾਂਗੇ KFC ਤੇ, ਤੇ ਉਸ ਤੋਂ ਬਾਅਦ ਫਿਰ ਮਿੱਤਰ ਪਿਆਰੇ KFC ਤੇ ਹੀ ਵੇਟ ਕਰ ਰਹੇ ਆ, ਉਹਨਾਂ ਦੇ ਨਾਲ ਉਹਨਾਂ ਦੇ ਘਰ। ਅੱਜ ਦਾ ਟਿਕਾਣਾ, ਰਾਤ ਦੀ ਠਹਿਰ ਉਹਨਾਂ ਦੇ ਘਰ ਹੋਵੇਗੀ। ਫਿਲਹਾਲ ਇੱਥੋਂ ਲੋਕੇਸ਼ਨ ਲਾ ਲਈ ਆਪਾਂ ਸਿੱਧੀ ਲੇਕ ਮਾਲ ਸਿਟੀ ਦੇ ਵਿੱਚ KFC ਦੀ। ਲੇਕ ਸਿਟੀ ਮਾਲ ਆ ਗਿਆ। ਜਿਉਂ ਅਰੁਣਾਚਲ ਦੀਆਂ ਉੱਚੀਆਂ ਚੋਟੀਆਂ ਤੋਂ ਚੱਲੇ ਆ, ਇਹ ਪਹਿਲਾ ਸ਼ਹਿਰ ਹੈ ਜਿੱਥੇ ਆ ਕੇ ਇਸ ਤਰ੍ਹਾਂ ਇਹ ਰੌਣਕ ਜੀ ਵੇਖੀ ਹੈ। ਤੇ ਇਕੱਠ ਬੱਠ ਤਾਂ ਹੋਰ ਵੀ ਆਏ ਆ, ਪਰ ਇਸ ਤਰ੍ਹਾਂ ਦਾ ਮਾਹੌਲ ਜਿਹਾ ਇੱਥੇ ਆ ਕੇ ਵੇਖਿਆ। ਹੁਣ ਲੱਗਦਾ ਵੀ ਪੰਜਾਬ ਦੇ ਨੇੜੇ ਆ। ਇਹ ਆਰਡਰ ਹੋ ਗਿਆ, ਚੱਕ ਕੰਮ।
ਜਿਹੜੇ ਹਿਸਾਬ ਨਾਲ ਫਿਰ ਭੁੱਖ ਤੁਰਦੀ ਟਾਈਮ ਲੱਗੀ ਹੈ, ਤਾਂ ਫਿਰ ਉਹ ਕਰਦੇ ਆ।
ਹਾਂ, ਗੱਲ ਹੀ ਕੋਈ ਨਹੀਂ। ਲਓ ਜੀ, ਫੌਜੀਆ, ਹੋ ਗਈ ਪੇਟ ਪੂਜਾ। ਇਹ ਹੈ ਅੱਜ ਦੀ ਰਾਤ ਦਾ ਟਿਕਾਣਾ। ਅੰਦਰੋਂ ਚੱਲੂ।
ਲੱਗੀ ਤਾਂ ਟੂ ਵੇ ਸੀ, ਜਗੂ ਕਿੱਥੋਂ? ਇੱਧਰੋਂ ਜਗੂ। ਲਓ ਜੀ, ਚੱਕ, ਸ਼ਾਨਦਾਰ ਹੋ ਗਿਆ ਕੰਮ, ਸ਼ਾਹੀ ਕੰਮ ਅੱਜ ਪੂਰਾ। ਇੱਧਰ ਰੱਖਤਾ ਸਮਾਨ ਸਮੂਨ ਤੇ ਸਮਾਨ ਹੋ ਜਾਂਦਾ ਜ਼ਿਆਦੇ।
ਸਫਾਈ ਤਾਂ ਕਰਦਾ ਨਹੀਂ।
ਡਾਈਨਿੰਗ ਵੀ ਭੇਜਤਾ, ਭਰਤਾ।
ਇੱਥੇ ਪੋਚਾ ਲਾਉਣਾ ਹੋਵੇ, ਤੂੰ ਵੀਡੀਓ ਬਣਾਈ ਜਾਂਦਾ ਵਿੱਚ।
ਲਓ ਵੀ, ਹੋ ਗਿਆ ਸੈੱਟ ਬੈਟ, ਨਹਾ ਧੋ ਲਏ ਤੇ ਇੱਧਰ ਦੁੱਧ ਗਰਮ ਕਰ ਰਹੇ ਹਾਂ ਤੇ ਪੀ ਕੇ ਦੁੱਧ ਫਿਰ ਗੁੱਡ ਨਾਈਟ ਹੈ ਸਾਰਿਆਂ ਨੂੰ। ਤੇ ਕੱਲ੍ਹ ਆਪਾਂ ਜਾਣਾ ਆਬੂ ਰੋਡ। ਹੋ ਸਕਦਾ ਵੀ ਕੱਲ੍ਹ Rajasthan ਨੂੰ ਅਲਵਿਦਾ ਕਹੀਏ ਤੇ ਗੁਜਰਾਤ 'ਚ ਐਂਟਰ ਕਰੀਏ। ਗੁਜਰਾਤ ਆਪਣੀ ਲਾਸਟ ਸਟੇਟ ਹੋਊਗੀ। ਤੇ ਬਾਕੀ ਵੇਖਦੇ ਹਾਂ ਕੱਲ੍ਹ ਦਾ ਸਫ਼ਰ ਨਵੇਂ ਰਾਹ 'ਤੇ ਕਿਵੇਂ ਹੋਊਗਾ, ਕਿੱਦਾਂ ਦਾ ਹੋਊਗਾ। ਕੇਰਾਂ ਨੈਸ਼ਨਲ ਹਾਈਵੇ ਨੰਬਰ 27 ਜਾਊਗਾ। ਤੇ ਚਲੋ ਮਿਲਾਂਗੇ ਸਵੇਰੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।